ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਗੁਰਬਾਣੀ ਦਾ ਸਹਿਜ ਪਾਠ ਸੰਥਿਆ ਮੈਂ ਕਰਾ ਰਿਹਾ ਸੀ, ਉਹਦੇ ਵਿੱਚ ਇੱਕ ਮੁਬਾਰਕ ਗੁਰਬਾਣੀ ਦਾ ਸ਼ਬਦ ਆਇਆ ਸੀ, ਜਿਹੜਾ ਸਕਰੀਨ ਦੇ ਉੱਤੇ ਲਿਖਿਆ ਤੁਸੀਂ ਦੇਖ ਰਹੇ ਹੋ, ਜਿਤ ਮੌਲਿਐ ਸਭ ਮੌਲੀਐ, ਤਿਸੈ ਨ ਮੌਲਿਓ ਕੋਇ। ਇਹ ਪਾਠ ਜਿਹੜਾ ਮੌਲਿਓ, ਇੱਥੇ ਤੁਸੀਂ ਦੇਖੋ ਲਾਸਟ ਅੱਖਰ ਜਿਹੜਾ ਉਹ ਹਾਹੇ ਨੂੰ ਔਂਕੜ ਸਹਿਤ ਆਇਆ, ਪਰ ਉਸ ਤੋਂ ਪਹਿਲੇ ਅੱਖਰ ਨੂੰ ਲੱਲੇ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਈ ਆ। ਤੇ ਇਸ ਰੂਲ ਨੂੰ ਤੁਸੀਂ ਯਾਦ ਰੱਖੋ, ਜਦੋਂ ਵੀ ਕੋਈ ਇਦਾਂ ਦਾ ਸ਼ਬਦ ਹੋਵੇ ਜਿਹਦੇ ਵਿੱਚ ਲਾਸਟ ਅੱਖਰ ਹਾਹਾ ਤੇ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਵੇ, ਉਸ ਤੋਂ ਪਹਿਲੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਵੇ, ਤੇ ਐਸੇ ਸ਼ਬਦਾਂ ਦਾ ਉਚਾਰਨ ਇਸ ਢੰਗ ਤਰੀਕੇ ਨਾਲ ਹੁੰਦਾ ਹੈ, ਮੋਲਿਓ। ਜਾਣੀ ਕਿ ਜਿਹੜਾ ਹਾਹੇ ਨੂੰ ਲੱਗੀ ਹੋਈ ਲਾਸਟ ਵਿੱਚ ਔਂਕੜ ਦੀ ਮਾਤਰਾ ਹੈ ਨਾ, ਇਹ ਅਰਧ ਸਵਰ ਜਿਹੜਾ ਵਾ, ਇਹ ਊੜੇ ਨੂੰ ਹੋੜੇ ਦੀ ਮਾਤਰਾ ਵਾਂਗੂ ਉਚਾਰਨ ਹੋਏਗਾ। ਇੱਕ ਗੁਰਬਾਣੀ ਦੀ ਪੰਕਤੀ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਨਾ। ਭੀ ਸਾਲਾਹਿਓ ਸਾਚਾ ਸੋਏ, ਜਾ ਕੀ ਨਦਰ ਸਦਾ ਸੁਖ ਹੋਏ। ਇੱਥੇ ਪਾਠ ਆ ਸਾਲਾਹਿਓ, ਹਾਹੇ ਨੂੰ ਸਿਹਾਰੀ ਆ, ਹਾਹੇ ਨੂੰ ਫਿਰ ਔਂਕੜ ਦੀ ਮਾਤਰਾ ਹੈ, ਤੇ ਇੱਥੇ ਹਾਹੇ ਦੀ ਜਿਹੜੀ ਔਂਕੜ ਦੀ ਮਾਤਰਾ ਹੈ, ਇਹ ਊੜੇ ਨੂੰ ਹੋੜੇ ਦੀ ਮਾਤਰਾ ਦੇ ਰੂਪ ਵਿੱਚ ਉਚਾਰਨ ਹੋਵੇਗੀ। ਸਾਲਾਹਿਓ ਸਾਚਾ ਸੋਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।